ਔਰ ਮੈਂ ਕਿਹਾ ਸਰਪੰਚ ਕੌਣ ਹੈ? ਕਹਿੰਦੇ ਐਸ ਵਾਰੀ ਝਾੜੂ ਵਾਲਿਆਂ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ, ਉਹੀ ਚੱਕ ਕੇ ਸਰਪੰਚ ਬਣਾਤਾ। ਇਹ ਗੱਲ ਸੱਚੀ ਹੈ ਕਿ ਉਵੇਂ ਹੈ? ਇਹ ਝਾੜੂ ਵਾਲਿਆਂ ਨੇ ਨਵਾਂ ਰਿਵਾਜ ਪਾਇਆ। ਨਹੀਂ ਤਾਂ ਸਰਪੰਚ ਬਿਨਾਂ ਵੋਟਾਂ ਤੋਂ ਹੀ ਬਣ ਜੇ, ਅਗਲੇ ਨੂੰ ਲੱਗਦਾ ਯਾਰ ਮੈਂ ਕਿਹੜਾ ਤੇਰੇ ਤੋਂ ਵੋਟਾਂ ਲਈਆਂ, ਮੈਂ ਤੇਰਾ ਕੰਮ ਕੀ ਕਰਾਂ। ਇਹ ਨਵਾਂ ਰਿਵਾਜ ਝਾੜੂ ਵਾਲਿਆਂ ਨੇ ਪਾਇਆ ਵੀ ਵੋਟਾਂ ਤੋਂ ਬਿਨਾਂ ਹੀ ਸਰਪੰਚ ਬਣਾਤਾ। ਔਰ ਜਿਹੜਾ ਵਿਅਕਤੀ ਵੋਟਾਂ ਤੋਂ ਬਿਨਾਂ ਬਣ ਜਾਂਦਾ ਉਹ ਕਿਸੇ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ। ਮੈਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਨਹੀਂ ਕਹਿ ਰਿਹਾ, ਹੋ ਸਕਦਾ ਉਹ ਚੰਗਾ ਬੰਦਾ ਹੋਵੇ, ਲੇਕਿਨ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਰਾਜ ਦੇ ਵਿੱਚ ਵੋਟਾਂ ਮੰਗਣੀਆਂ ਜ਼ਰੂਰੀ ਹੈਗੀਆਂ। ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਹੈਗੀਆਂ। ਮੈਨੂੰ ਯਾਦ ਹੈ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਇਕੱਠੀ, ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਹੈ। ਮੇਰੀ ਗੱਲ ਠੀਕ ਹੈ ਕਿ ਉਵੇਂ ਹੈ? ਬਈ ਕਣਕ ਸਾਡੀ ਹੈ, ਇਕੱਠੀ ਦੇ ਦੇ, ਸਾਨੂੰ ਆਏ ਮਹੀਨੇ ਗਲੀ ਤੇ ਖੜਾ ਕਰ ਦਿੰਦੇ, ਤੇਰੇ ਪਿਓ ਦਾ ਰਾਜ ਹੈ। ਫੌਜੀ ਸਾਹਿਬ ਨਾਲ ਬੈਠਾ ਗੱਲ ਕਰ ਰਿਹਾ ਸੀਗਾ ਪਿੰਡ ਦੇ ਬਾਰੇ ਕਿ ਪਿੰਡ ਦੇ ਵਿੱਚ 3500 ਵੋਟ ਹੈ, 2000 ਵੋਟ ਹੈ ਜਿਹੜੀ ਉਹ ਲਗਭਗ ਦਲਿਤ ਪਰਿਵਾਰਾਂ ਦੀ ਹੈ, ਰੰਗਰੇਟੇ ਗੁਰੂ ਕੇ ਬੇਟਿਆਂ ਦੀ ਹੈ, ਦੂਜੀ ਜ਼ਿਮੀਂਦਾਰਾਂ ਦੀ ਵੀ। ਔਰ ਮੈਂ ਕਿਹਾ ਸਰਪੰਚ ਕੌਣ ਹੈ? ਕਹਿੰਦੇ ਐਸ ਵਾਰੀ ਝਾੜੂ ਵਾਲਿਆਂ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ, ਉਹੀ ਚੱਕ ਕੇ ਸਰਪੰਚ ਬਣਾਤਾ। ਇਹ ਗੱਲ ਸੱਚੀ ਹੈ ਕਿ ਉਵੇਂ ਹੈ? ਇਹ ਝਾੜੂ ਵਾਲਿਆਂ ਨੇ ਨਵਾਂ ਰਿਵਾਜ ਪਾਇਆ। ਉਦੋਂ ਪਿਛਲੀ ਵਾਰੀ ਚੁਣਾਵ ਹੋਏ ਸੀ ਕਿ ਨਹੀਂ ਹੋਏ? ਕਿਉਂਕਿ ਜਿਹੜਾ ਵੀ ਇਲੈਕਸ਼ਨ ਲੜੇ, ਚਾਹੇ ਉਹ ਸਰਪੰਚੀ ਦਾ ਹੋਵੇ, ਮੈਂਬਰੀ ਦਾ ਹੋਵੇ ਤੇ ਐਮਐਲਏ ਦਾ ਉਮੀਦਵਾਰ ਆਵੇ, ਘਰ ਘਰ ਹੱਥ ਜੋੜੇ, ਆਪਣੀ ਗੱਲਬਾਤ ਕਰੇ, ਵਾਅਦੇ ਕਰੇ, ਫੇਰ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ। ਨਹੀਂ ਤਾਂ ਸਰਪੰਚ ਬਿਨਾਂ ਵੋਟਾਂ ਤੋਂ ਹੀ ਬਣ ਜੇ, ਅਗਲੇ ਨੂੰ ਲੱਗਦਾ ਯਾਰ ਮੈਂ ਕਿਹੜਾ ਤੇਰੇ ਤੋਂ ਵੋਟਾਂ ਲਈਆਂ, ਮੈਂ ਤੇਰਾ ਕੰਮ ਕੀ ਕਰਾਂ। ਇਹ ਨਵਾਂ ਰਿਵਾਜ ਝਾੜੂ ਵਾਲਿਆਂ ਨੇ ਪਾਇਆ ਵੀ ਵੋਟਾਂ ਤੋਂ ਬਿਨਾਂ ਹੀ ਸਰਪੰਚ ਬਣਾਤਾ। ਔਰ ਜਿਹੜਾ ਵਿਅਕਤੀ ਵੋਟਾਂ ਤੋਂ ਬਿਨਾਂ ਬਣ ਜਾਂਦਾ ਉਹ ਕਿਸੇ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ। ਮੈਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਨਹੀਂ ਕਹਿ ਰਿਹਾ, ਹੋ ਸਕਦਾ ਉਹ ਚੰਗਾ ਬੰਦਾ ਹੋਵੇ, ਲੇਕਿਨ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਰਾਜ ਦੇ ਵਿੱਚ ਵੋਟਾਂ ਮੰਗਣੀਆਂ ਜ਼ਰੂਰੀ ਹੈਗੀਆਂ।
ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਹੈਗੀਆਂ। ਮੈਨੂੰ ਯਾਦ ਹੈ 500 ਰੁਪਿਆ ਪੈਨਸ਼ਨ ਹੁੰਦੀ ਸੀ ਅਕਾਲੀ ਦਲ ਬਾਦਲ ਦੇ ਰਾਜ ਦੇ ਵਿੱਚ। 10 ਸਾਲ ਬਾਦਲ ਵਾਲਿਆਂ ਦਾ ਰਾਜ ਰਿਹਾ। ਮੈਂ ਬਾਦਲ ਸਾਹਿਬ ਦਾ ਜਿਹੜਾ ਹਲਕਾ ਹੈ ਤੇ ਮੇਰਾ ਹਲਕਾ ਨਾਲ ਨਾਲ ਹੈ, ਗਿੱਦੜਬਾਹਾ ਤੇ ਲੰਬੀ। 5-10 ਸਾਲ ਲਗਾਤਾਰ ਰਿਹਾ ਤੇ ਪੈਨਸ਼ਨ ਰਹੀ 500। ਉਹ ਠੀਕ ਹੈ, ਕਾਂਗਰਸੀਆਂ ਨੂੰ ਲੋਕ ਨਿੰਦਦੇ ਬੜਾ ਹੈ ਤੇ ਅਸੀਂ ਪਿਛਲੀ ਵਾਰੀ ਸਾਡਾ ਰਾਜ ਰਿਹਾ ਤੇ 1000 ਰੁਪਿਆ ਪੈਨਸ਼ਨ ਵਧਾਈ ਤੇ 1500 ਬੀਬੀਆਂ ਦੀ ਤੇ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਕੀਤੀ। ਅੱਜ 4 ਸਾਲ ਹੋ ਗਏ ਝਾੜੂ ਵਾਲਿਆਂ ਨੂੰ, 4 ਸਾਲ ਕਹਿੰਦੇ ਅਸੀਂ 2500 ਕਰ ਦਿਆਂਗੇ, 1 ਰੁਪਿਆ ਨਹੀਂ ਵਧਾਇਆ। ਅਸੀਂ ਆਉਂਦਿਆਂ ਸਾਰ 250 ਵਧਾਈ, 750 ਕੀਤੀ ਤੇ ਫੇਰ 250 ਵਧਾਈ ਤੁਹਾਡੇ ਖਾਤੇ 'ਚ ਹਜ਼ਾਰ ਹਜ਼ਾਰ 1500 ਰੁਪਿਆ ਉਹ congress ਦਾ ਹੈ। ਸਾਡੇ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਇਕੱਠੀ, ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਹੈ। ਮੇਰੀ ਗੱਲ ਠੀਕ ਹੈ ਕਿ ਉਵੇਂ ਹੈ? ਬਈ ਕਣਕ ਸਾਡੀ ਹੈ, ਇਕੱਠੀ ਦੇ ਦੇ ਸਾਨੂੰ, ਆਏ ਮਹੀਨੇ ਗਲੀ ਤੇ ਖੜਾ ਕਰ ਦਿੰਦੇ, ਤੇਰੇ ਪਿਓ ਦਾ ਰਾਜ ਹੈ ਕਿ ਗਲਤ ਗੱਲ ਹੈ? ਨਵਾਂ ਤਾਂ ਦੇਣਾ ਕੀ ਸੀ, 5 ਕਿਲੋ ਕਰਤੀ ਵੀ ਦੁਬਾਰੇ ਲਾਈਨਾਂ ਚਲਾਓ ਬੁੜੀਆਂ ਨੂੰ। ਫੇਰ ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ ਜਦੋਂ ਬਾਦਲ ਦਾ ਰਾਜ ਸੀ। 10 ਸਾਲ congress ਦਾ ਰਾਜ ਆਇਆ, ਇਹਨਾਂ ਗਰੀਬਾਂ ਦੇ ਵਾਸਤੇ ਕੁੜੀਆਂ ਦੇ ਵਿਆਹ ਵਾਸਤੇ 51,000 ਰੁਪਇਆ ਕੀਤਾ, ਜਿਹੜਾ ਹੁਣ ਭਗਵੰਤ ਸਿੰਘ ਮਾਨ 1.5 ਸਾਲ ਬਾਅਦ ਦਿੰਦਾ ਤੁਹਾਨੂੰ। ਜਦੋਂ ਕੁੜੀ ਦੇ ਗਾਂਹ ਮੁੰਡਾ ਜੰਮ ਪੈਂਦਾ ਉਦੋਂ 1.5 ਸਾਲ ਬਾਅਦ ਆਉਂਦਾ। ਮੇਰੀ ਗੱਲ ਸਹੀ ਹੈ ਕਿ ਝੂਠੀ ਹੈ? ਇਹ congress ਨੇ ਕੀਤਾ। ਬੀਬੀਆਂ ਉਡੀਕੀ ਜਾਂਦੀਆਂ ਭਗਵੰਤ ਮਾਨ ਦਾ 1000 ਰੁਪਿਆ ਅਸੀਂ ਪੈਨਸ਼ਨ 'ਚ ਤੁਹਾਨੂੰ ਦੇ ਹੀ ਦਿੱਤਾ 1000 ਰੁਪਿਆ, ਉਹ ਹਜ਼ਾਰ ਆਇਆ ਨਹੀਂ, ਅੱਜ 4 ਸਾਲ ਹੋ ਗਏ। ਬਾਹਰੋਂ ਚੌਕਾ 48,000 ਰੁਪਿਆ ਬੀਬੀਆਂ ਦਾ ਬਕਾਇਆ ਬਣਦਾ ਹੈ। ਝਾੜੂ ਵਾਲਿਓ ਦੇ ਜੋ ਤੇ ਵੋਟ ਲੈ ਜਾਓ। ਤੁਸੀਂ ਕਿਹਾ ਸੀ 1000 ਰੁਪਿਆ ਮਹੀਨਾ ਦੇਵਾਂਗੇ, ਅੱਜ 4 ਸਾਲ ਹੋ ਗਏ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ? ਬੀਬੀਆਂ ਦਾ ਬੱਸਾਂ ਦਾ ਕਿਰਾਇਆ congress ਨੇ ਮੁਫਤ ਕੀਤਾ। ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮਾਫ ਕੀਤੇ? ਉਹ congress ਨੇ ਕੀਤੇ। ਹਜੇ congress ਮਾੜੀ ਹੈ।